ਯੂਟਿਊਬ ਚੈਨਲ Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਯਾਦਵਿੰਦਰ ਸਿੰਘ ਗਿੱਲ। ਅੱਜ ਦਾ ਵਿਸ਼ਾ ਕਬੱਡੀ, ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਕਬੱਡੀ। ਇਸ 'ਤੇ ਆਪਾਂ ਗੱਲ ਕਰਾਂਗੇ। ਇਸ 'ਤੇ ਗੱਲ ਕਰਨ ਦਾ ਮਕਸਦ ਇਹ ਹੈ ਕਿ ਅਸੀਂ ਟੂਰਨਾਮੈਂਟ ਕਰਵਾਉਣ ਬਾਰੇ ਸੋਚ ਰਹੇ ਸੀਗੇ, ਜੋ ਕਿ ਮੇਰੀ ਪ੍ਰਧਾਨਗੀ ਵਿੱਚ ਤੀਜਾ ਟੂਰਨਾਮੈਂਟ ਹੋਵੇਗਾ। ਕਬੱਡੀ ਦੇ ਸ਼ੌਕੀਨ ਕਬੱਡੀ ਟੂਰਨਾਮੈਂਟ ਕਰਵਾਉਂਦੇ ਨੇ, ਦੇਖਦੇ ਨੇ, ਦਰਸ਼ਕ ਆਉਂਦੇ ਨੇ ਹੁੰਮ ਹੁਮਾ ਕੇ, ਬਹੁਤ ਮਨੋਰੰਜਨ ਹੁੰਦਾ ਉਹਨਾਂ ਦਾ। ਅਤੇ ਅਸੀਂ ਇਹ ਸੋਚਦੇ ਹਾਂ ਬਈ ਕਬੱਡੀ ਕਰਾਉਣੀ ਤਾਂ ਹੈਗੀ ਆ, ਆਪਾਂ ਕਿਉਂ ਕਰਵਾਉਂਦੇ ਹਾਂ? ਖੇਡਾਂ ਆਪਾਂ ਕਿਉਂ ਕਰਵਾਉਂਦੇ ਹਾਂ, ਖਾਸ ਕਰ ਕਬੱਡੀ? ਬਈ ਬੱਚੇ ਆਉਣ ਵਾਲੇ ਨਸ਼ਿਆਂ ਤੋਂ ਬਚਣ, ਆਪਦਾ ਸਰੀਰ ਸਾਂਭਣ, ਪਲੇਅਰਾਂ ਤੋਂ ਕੁਛ ਪ੍ਰੇਰਨਾ ਲੈਣ ਵੀ ਅਸੀਂ ਵੀ ਇਹਨਾਂ ਵਰਗੇ ਸਰੀਰ ਬਣਾਈਏ। ਪਰ ਉੱਥੇ ਕੀ ਹੁੰਦਾ ਬਈ ਹੁਣ ਪਿਛਲੇ ਟੂਰਨਾਮੈਂਟਾਂ 'ਤੇ ਦੇਖਣ ਨੂੰ ਮਿਲਿਆ ਕਿ ਉੱਥੇ ਟੀਕਿਆਂ ਦੇ ਢੇਰ ਲੱਗੇ ਪਏ ਹੁੰਦੇ ਆ। ਟੀਕਿਆਂ ਦੇ ਢੇਰ ਲੱਗੇ ਹੋਣ ਕਾਰਨ ਦਰਸ਼ਕਾਂ 'ਤੇ ਇਸਦਾ ਬਹੁਤ ਗਲਤ ਅਸਰ ਜਾਂਦਾ, ਖਾਸ ਕਰ ਜੋ ਬੱਚੇ ਆ ਗਰਾਊਂਡ ਵਿੱਚ ਆਉਣਾ ਚਾਹੁੰਦੇ ਹਨ ਉਹਨਾਂ ਦੇ ਮਾਪਿਆਂ 'ਤੇ। ਜਦੋਂ ਉਹ ਇਹਨਾਂ ਟੀਕਿਆਂ ਨੂੰ ਦੇਖਦੇ ਨੇ ਤਾਂ ਕੋਈ ਵੀ ਮਾਪਾ ਇਹ ਨਹੀਂ ਚਾਹੁੰਦਾ ਵੀ ਸਾਡੇ ਬੱਚੇ ਕਬੱਡੀ ਖੇਡਣ। ਹਾਂ, ਇੱਕ ਤਾਂ ਇਹ ਸੱਟਾਂ ਦੀ ਖੇਡ ਆ, ਔਖੀ ਬਹੁਤ ਆ, ਬਈ ਸਾਰੇ ਬੱਚੇ ਗਰਾਊਂਡ 'ਚ ਆਉਂਦੇ ਨੇ, ਨੌਜਵਾਨ ਲਿਬੜ ਤਿਬੜ ਜਾਂਦੇ ਨੇ, ਚਲੋ ਘਰੇ ਔਖਾ ਹੁੰਦਾ, ਪਰ ਫਿਰ ਵੀ ਮਾਪੇ ਚਾਹੁੰਦੇ ਆ ਵੀ ਸਾਡੇ ਬੱਚੇ ਵਧੀਆ ਸੇਧ ਲੈਣ, ਖੇਡਣ। ਜਦੋਂ ਉਹ ਟੀਕਿਆਂ ਬਾਰੇ ਮਤਲਬ ਗੱਲ ਚੱਲਦੀ ਆ ਤਾਂ ਉਹ ਸੋਚਦੇ ਆ ਵੀ ਸਾਡੇ ਬੱਚੇ ਨਾ ਹੀ ਖੇਡਣ ਤਾਂ ਚੰਗਾ। ਬੱਚਿਆਂ ਨੂੰ ਗਰਾਊਂਡਾਂ ਨਾਲ ਤਾਂ ਆਪਾਂ ਜੋੜਨ ਦਾ ਮਕਸਦ ਇਹ ਹੁੰਦਾ ਬਈ ਬੱਚੇ ਨਸ਼ਿਆਂ ਤੋਂ ਬਚਣ, ਚੰਗੀ ਸੇਧ ਮਿਲੇ, ਚੰਗੀ ਸਿਹਤ ਮਿਲੇ, ਪਰ ਉਹ ਕੰਮ ਉਲਟ ਹੋ ਜਾਂਦਾ। ਮਾਪੇ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਕਬੱਡੀ ਖੇਡਣ। ਸੋ ਅਸੀਂ ਵੀ ਇਹੀ ਸੋਚਦੇ ਹਾਂ ਵੀ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਲੇ ਪਾਸੇ ਲਾ ਰਹੇ ਹਾਂ ਕਿ ਨਸ਼ੇ ਲਾਉਣ ਵਾਲੇ ਪਾਸੇ, ਕਿਉਂਕਿ ਛੋਟੀ ਉਮਰ ਦੇ ਬੱਚਿਆਂ ਨੂੰ, ਹਜੇ ਛੋਟੇ ਵੇਟ ਹੁੰਦੇ ਆ, ਉਹਨਾਂ ਨੂੰ ਇੰਨਾ ਪਤਾ ਨਹੀਂ ਹੁੰਦਾ ਬਈ ਵੀ ਇਹਦੇ ਨੁਕਸਾਨ ਕੀ ਨੇ ਟੀਕਿਆਂ ਦੇ। ਉਹ ਦੇਖੋ ਦੇਖੀ ਲਾਈ ਜਾਂਦੇ ਆ, ਕੋਈ ਪਾਵਰ ਵਧਾਉਣ ਵਾਲਾ ਲਾਉਂਦਾ, ਕੋਈ ਕੁਛ ਕਰਦਾ, ਕੋਈ ਕੁਛ। ਸੁਣਨ 'ਚ ਤਾਂ ਇਹੀ ਆਉਂਦਾ ਵੀ ਇਹ ਨਸ਼ੇ ਵਾਲੇ ਟੀਕੇ ਹੁੰਦੇ ਨੇ। ਚਲੋ ਇਹ ਲਾਉਣ ਵਾਲੇ ਜਾਣਦੇ ਨੇ, ਅਤੇ ਸੁਣਨ 'ਚ ਇਹੀ ਆਉਂਦਾ ਵੀ ਹਰੇਕ ਬੰਦਾ ਕਹਿੰਦਾ ਵੀ ਇਹ ਨਸ਼ਾ ਕਰਦੇ, ਨਸ਼ਾ ਕਰਦੇ। ਮਤਲਬ ਵੀ ਅਸੀਂ ਚਾਹੁੰਦੇ ਹਾਂ ਕਿ ਸਾਫ਼ ਸੁਥਰੇ ਟੂਰਨਾਮੈਂਟ ਹੋਣ, ਨਸ਼ਾ ਰਹਿਤ। ਉਸ ਦੀ ਪਹਿਲ ਕਦਮੀ ਕਰਨਾ ਚਾਹੁੰਦੇ ਹਾਂ ਵੀ ਇਹ ਕਿਵੇਂ ਰੋਕਿਆ ਜਾਵੇ। ਹੁਣ ਸਾਡੀ ਸਮਝ 'ਚ ਜਿੰਨਾ ਕੁ ਹੈਗਾ, ਚਲੋ ਠੀਕ ਆ, ਵੀ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸੁਝਾਅ ਦਿੱਤੇ ਜਾਣ ਮੈਸੇਜਾਂ ਦੇ ਜ਼ਰੀਏ ਵੀ ਕਿਵੇਂ ਨਸ਼ੇ ਰੋਕੇ ਜਾ ਸਕਦੇ ਕਬੱਡੀ 'ਚੋਂ, ਕਿਵੇਂ ਇਹਨੂੰ ਨਸ਼ਾ ਮੁਕਤ ਕੀਤਾ ਜਾ ਸਕਦਾ, ਤਾਂ ਜੋ ਮਾਪੇ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੋੜਨ।
ਅਤੇ ਬੱਚੇ ਵਧੀਆ ਸਿਹਤ ਲੈਣ, ਕਿਉਂਕਿ ਚੰਗੀ ਸਿਹਤ ਹੋਊਗੀ ਤਾਂ ਸੋਚ ਵੀ ਚੰਗੀ ਹੋਊਗੀ। ਚੰਗੀ ਸੋਚ ਹੋਊ ਤਾਂ ਵਿਕਾਸ ਹੋਊ, ਚੰਗਾ ਸਮਾਜ ਸਿਰਜਿਆ ਜਾਊਗਾ ਜੇ ਚੰਗੀ ਸੋਚ ਹੋਊਗੀ ਤਾਂ। ਸੋ ਅੱਜ ਦੀ ਵੀਡੀਓ ਇਸੇ 'ਤੇ ਆ। ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਣਾ ਕਿ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ। ਅਲੱਗ-ਅਲੱਗ ਸੁਝਾਅ ਆਉਣਗੇ ਤਾਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਲਾਗੂ ਕੀਤੇ ਜਾਣ ਟੂਰਨਾਮੈਂਟਾਂ 'ਤੇ। ਸੁਝਾਅ ਦਿਓ ਅਤੇ ਚੈਨਲ ਨੂੰ ਵੱਧ ਤੋਂ ਵੱਧ subscribe ਕਰ ਦਿਓ। ਅੱਜ ਦੀ ਵੀਡੀਓ ਇੰਨਾ ਹੀ, ਅੱਗੇ ਤੋਂ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।